ہاں جی ਮਿੱਠਿਓ, ਕੀ ਹਾਲ ਚਾਲ ਏ? ਆਪਣੇ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਏ। ਤੇ ਬੜੇ ਦਿਨਾਂ ਬਾਅਦ, ਯਾਨੀ ਕਿ ਮਹੀਨਿਆਂ ਬਾਅਦ ਹੀ ਯਾਰ ਇਹ ਵਲੌਗ ਆਉਣ ਲੱਗਾ ਏ। ਤੇ ਮਿੱਤਰੋ, ਓਸੇ ਤਰ੍ਹਾਂ ਹੀ ਆਪਾਂ ਆਪਦੀ ਲੀਹ ਫੜ ਲਈ ਏ, ਗੱਡੀ ਹੁਣ ਚੜ੍ਹਾਉਣ ਲੱਗੇ ਆਪਾਂ ਲੀਹ ਤੇ। ਤੇ ਇਹ ਚ ਫੇਰ ਆਪਾਂ ਤੁਹਾਨੂੰ ਇੱਕ ਪੁਰਾਣੀ ਮਸਜਿਦ ਤੇ ਘਰ ਵਿਖਾਉਣ ਲੱਗੇ, ਕਿਉਂਕਿ ਪਹਿਲਾਂ ਉਹ ਘਰ ਸੀਗਾ ਤੇ ਫੇਰ ਮਸਜਿਦ ਬਣ ਗਈ। ਤੇ ਉਹ ਕਿਵੇਂ ਬਣੀ ਏ, ਜਿਹੜੀ ਸਟੋਰੀ ਨਾ ਬੜੀ ਇੰਟਰਸਟਿੰਗ ਏ ਯਾਰ। ਇੱਕ ਕਸਾਈ ਹੁੰਦਾ ਸੀਗਾ ਤੇ ਕਸਾਈ ਨੇ ਬਹੁਤ ਵੱਡਾ ਇੱਕ ਕੰਮ ਕੀਤਾ ਸੀਗਾ, ਜਿਹਦੇ ਨਾਲ ਪੂਰੇ ਬਣੇ ਰਹਿਆ ਜੇ, ਹੈ ਨਾ, ਤੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਹਾਂਜੀ ਸੋਹਣਿਓ, ਆਹ ਜਿਹੜੀ ਤੁਸੀਂ ਮੇਰੇ ਪਿੱਛੇ ਮਸਜਿਦ ਵੇਖਦੇ ਪਏ ਜੇ ਨਾ ਯਾਰ, ਜਿਵੇਂ ਜੱਲਾ ਮਲਾਹ ਦੀ ਸਟੋਰੀ ਏ, ਹੀਰ ਰਾਂਝੇ ਦੀ, ਹੋਰ ਯਾਰ ਬਥੇਰੀਆਂ ਸਟੋਰੀਆਂ ਨੇ, ਐਵੇਂ ਹੀ ਇਹ ਜਿਹੜੀ ਸਟੋਰੀ ਨਾਲ ਮੇਲ ਖਾਂਦਾ ਸਧਨਾ ਕਸਾਈ। ਕਸਾਈ ਯਾਨੀ ਕਿ ਯਾਰ ਜਿਹੜਾ ਵੀ ਸ਼ਬਦ ਏ ਉਹ ਆਮ ਤੁਹਾਨੂੰ ਪਤਾ ਹੀ ਹੋਣਾ ਵੀ ਜਿਹੜੇ ਬੱਕਰੇ ਵੱਢਦੇ, ਕੋਈ ਡੰਗਰ ਵੱਛੀ ਵੱਢਦੇ, ਵੀ ਉਹਨਾਂ ਦੇ ਨਾਲ ਕਸਾਈ ਲੱਗ ਜਾਂਦਾ। ਵੀ ਇਹ ਜਿਹੜਾ ਸਧਨਾ ਕਸਾਈ ਦਾ ਜਿਹੜਾ ਜੱਦੀ ਪੁਸ਼ਤੀ ਪੀੜ੍ਹੀਆਂ ਸੀ ਨਾ, ਵੀ ਲਗਾਤਾਰ ਇਹੀ ਕੰਮ ਕਰਦੇ ਆਏ ਵੀ ਕਹਣਾ। ਤੇ ਪਹਿਲੀ ਗੱਲ ਤਾਂ ਉਹ ਜਿਹੜਾ ਸਧਨਾ ਕਸਾਈ ਸੀਗਾ ਵੀ ਉਹ ਪਾਕਿਸਤਾਨ ਦੇ ਵਿੱਚ ਰਹਿਣ ਵਾਲਾ ਸੀਗਾ, ਤੇ ਉਹਦੇ ਪਿੰਡ ਦਾ ਤਾਂ ਨਾਂ ਨਹੀਂ ਪਤਾ ਯਾਰ, ਵੀ ਮੋਟਾ ਮੋਟਾ ਪਤਾ ਵੀ ਪਾਕਿਸਤਾਨ ਦੇ ਵਿੱਚ ਉਹ ਰਹਿੰਦਾ ਸੀਗਾ ਤੇ ਬਾਅਦ ਵਿੱਚ ਇੱਥੇ ਸ਼ਿਫਟ ਹੋ ਗਿਆ। ਤੇ ਜ਼ਿਆਦਾਤਰ ਤਾਂ ਵੀ ਇਹ ਨਹੀਂ ਵੀ 47 ਤੋਂ ਬਾਅਦ ਹੋਇਆ, ਕਿਉਂਕਿ ਉਦੋਂ 1947 ਦੀ ਵੰਡ ਨਹੀਂ ਸੀ ਹੋਈ। ਇਹ ਜਿਹੜੀ ਗੱਲ ਏ ਵੀ 150 ਤੋਂ 200 ਸਾਲ ਪੁਰਾਣੀ ਏ। ਤੇ ਬਾਅਦ ਵਿੱਚ ਇਸ ਜਗ੍ਹਾ ਤੇ ਉਸ ਬੰਦੇ ਦੀ ਮਸਜਿਦ ਬਣਾਈ ਗਈ, ਕਿਉਂਕਿ ਯਾਰ ਵੀ ਉਹ ਇੱਕ ਰੱਬ ਨਾਲ ਜੁੜਿਆ ਹੋਇਆ ਸੀਗਾ ਯਾਰ, ਵੀ ਉਹਦੀ ਰੱਬ ਨਾਲ ਤਾਰ ਬੜੀ ਜੁੜੀ ਸੀਗੀ। ਤੇ ਇਸ ਕਰਕੇ ਵੀ ਉਹਦੀ ਸਧਨਾ ਕਸਾਈ ਦਾ ਨਾਂ ਬਾਅਦ ਵਿੱਚ ਆਹ ਜਿਹੜੀ ਤੁਸੀਂ ਮਸਜਿਦ ਵੇਖਦੇ ਪਏ, ਸਧਨਾ ਮਸਜਿਦ ਇਹਨੂੰ ਕਹਿਣ ਲੱਗ ਪਏ। ਤੇ ਆਹ ਤੁਸੀਂ ਦੇਖੋ ਵੀ ਛੋਟੀ ਇੱਟ ਦੀ ਯਾਰ ਬਣੀ ਹੋਈ, ਨਾਨਕਸ਼ਾਹੀ ਇੱਟ। ਕੈਮਰਾਮੈਨ ਡਾਕਟਰ ਸਾਹਿਬ ਅੱਗੇ ਆ ਜਾਓ। ਆਹ ਵੀ ਸੋਹਣਿਓ, ਆਹ ਚੈੱਕ ਕਰੋ। ਆਹ ਵੇਖੋ, ਨਾਨਕਸ਼ਾਹੀ ਇੱਟ ਇਹਦੇ ਤੇ ਵਰਤੀ ਗਈ ਏ ਤੇ ਚੂਨੇ ਪੱਥਰ ਤੇ ਮਿੱਟੀ ਦੀ ਇਹਦੇ 'ਚ ਚਿਣਾਈ ਹੋਈ ਵੀ, ਕਿਉਂਕਿ ਯਾਰ ਵੀ ਉਦੋਂ ਐਵੇਂ ਦੇ ਮਸਜਿਦ ਹੋ ਗਈਆਂ, ਮਹਿਲ ਹੋ ਗਏ, ਮਕਬਰੇ ਹੋ ਗਏ, ਤੇ ਐਵੇਂ ਹੀ ਛੋਟੀ ਇੱਟ ਦੇ ਤੇ ਮਿੱਟੀ ਦੀ ਚਿਣਾਈ ਤੇ ਜਾਂ ਫਿਰ ਚੂਨੇ ਪੱਥਰ ਨਾਲ ਤਿਆਰ ਹੁੰਦਾ ਸੀਗਾ। ਤੇ ਆਹ ਥੱਲੇ ਘੁਮਾਇਆ ਜੀ ਕੈਮਰਾ, ਆਹ ਤੁਸੀਂ ਵੇਖਦੇ ਪਏ ਜੇ, ਇਹ ਤਾਂ ਦੁਬਾਰਾ ਆਪਣੀ ਜਿਹੜੀ ਪੰਜਾਬ ਗੌਰਮਿੰਟ ਸਰਕਾਰ ਨੇ ਇਹਨੂੰ ਰੈਨੋਵੇਟ ਕੀਤਾ। ਆ ਜਾਓ ਸਰ, ਅੰਦਰ ਆ ਜਾਓ। ਤੇ ਆਹ ਤੁਸੀਂ ਦੇਖੋ ਵੀ ਉਦਾਂ ਹੀ ਯਾਰ ਇੱਕ ਮਸਜਿਦ ਦਾ ਜਿਵੇਂ ਡੈਕੋਰੇਟ ਹੁੰਦੀ ਵਾ, ਜਿਵੇਂ ਆਰਕੀਟੈਕਟ ਡਿਜ਼ਾਈਨ ਕਰਦੇ, ਉਦਾਂ ਹੀ ਇਹ ਜਿਹੜੀ ਮਸਜਿਦ ਦਾ ਡਿਜ਼ਾਈਨ ਏ। ਤੇ ਪਰ ਇੱਕ ਗੱਲ ਉੱਤੇ ਹੈਗੀ ਵੀ ਤੁਸੀਂ ਵੇਖੋ ਵੀ ਗੁੰਮਟ ਨਹੀਂ ਹੈਗਾ, ਕਿਉਂਕਿ ਯਾਰ 200 ਸਾਲ ਹੋ ਗਏ, ਵੀ 200 ਸਾਲ ਤੱਕ ਕਿੱਥੇ ਯਾਰ ਬਿਨਾਂ ਰਿਪੇਅਰ ਤੋਂ ਉਹ ਟਿਕਣਾ ਸੀ, ਤੇ ਇਸ ਕਰਕੇ ਉਹ ਥੱਲੇ ਡਿੱਗ ਗਿਆ ਇਸ ਜਗ੍ਹਾ ਤੇ, ਤੇ ਹੁਣ ਤਾਂ ਨਹੀਂ ਹੈਗਾ ਵਾ। ਤੇ ਇੱਧਰ ਵੀ ਤੁਸੀਂ ਦੇਖੋ ਵੀ ਤਿੰਨ ਯਾਰ ਬਣੀਆਂ ਹਨਾ, ਇੱਕ, ਦੋ, ਤਿੰਨ ਗੁੰਮਟ ਨੇ, ਉੱਧਰ ਵੀ ਹੈਗੇ। ਆਹ ਤੁਸੀਂ ਦੇਖੋ ਵੀ ਇੱਧਰ ਵੀ ਗੁੰਮਟ ਜਿਹੜਾ ਬਣਾਇਆ ਗਿਆ ਹੈ, ਤੇ ਪਰ ਉਹ ਜਿਹੜਾ ਹਨਾ ਚੰਗੀ ਹਾਲਤ ਦੇ ਵਿੱਚ। ਤੇ ਯਾਰ ਜਿਹੜੀ ਇੱਟ ਇਹਦੇ 'ਚ ਨਾਨਕਸ਼ਾਹੀ ਇੱਟ ਹੀ ਵਰਤੀ ਗਈ। ਆਪਾਂ ਤੁਹਾਨੂੰ ਅੰਦਰੋਂ ਪੂਰੀ ਯਾਰ ਇਹ ਮਸਜਿਦ ਵਿਖਾਈ ਜੇ ਵੀ ਜਿਹੜਾ ਸਧਨਾ ਕਸਾਈ ਸੀ ਨਾ, ਹਾਏ ਮੈਂ ਸਧਨਾ ਸਧਨਾ ਹੋ ਗਈ।
ਆ ਜਾਓ, ਆਹ ਵੇਖੋ ਯਾਰ ਪੱਥਰ। ਤੇ اگے ایتھے لے آؤ ਕੈਮਰਾਮੈਨ ਸਾਹਿਬ, ਡਾਕਟਰ ਸਾਹਿਬ। ਆਹ ਤੁਸੀਂ ਦੇਖੋ ਵੀ ਆਹ ਪੁਰਾਣਾ ਪੱਥਰ لگا ਯਾਰ, ਜਦੋਂ ਆਪਾਂ ਰੇਤਾ ਛਾਣਨੇ ਉਹਦੇ ਵਿੱਚੋਂ ਨਹੀਂ ਨਿਕਲਦੇ ਹੁੰਦੇ ਕੀ ਯਾਰ, ਮੋਟੇ ਮੋਟੇ ਘੜੂੰਗ ਜਿਹੇ ਨਿਕਲਦੇ ਹੁੰਦੇ ਵੀ। ਆਹ ਤੁਸੀਂ ਦੇਖੋ ਵੀ ਉਹੀ ਕਿਸਮ ਦੇ ਇਹਦੇ 'ਚ ਪੱਥਰ ਜਿਹਾ ਵਰਤੇ ਗਏ। ਆਹ ਤੁਸੀਂ ਦੇਖੋ ਵੀ ਆਹ ਪੁਰਾਣਾ ਪੱਥਰ ਜੇ। ਤੇ ایہہ جیہڑا ਸਧਨਾ ਕਸਾਈ ਸੀ ਨਾ, ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੱਦੀ ਪੁਸ਼ਤੀ ایہہ ਆਪਦਾ ਕੰਮ ਵੱਢਣ ਦਾ, ਟੁੱਕਣ ਦਾ ਕਰਦੇ ਸੀਗੇ ਯਾਰ। ਵੀ ਸਧਨਾ ਕਸਾਈ ਕੋਲ ਗਾਹਕ ਆਉਂਦਾ ਤੇ ਬੱਕਰੇ ਨੂੰ ਹਲਾਲ ਕਰਨ ਲੱਗਦਾ ਤੇ ਬੱਕਰਾ ਹਲਾਲ ਨਹੀਂ ਹੁੰਦਾ, ਅੱਗੋਂ ਹੱਸ ਪੈਂਦਾ। ਤੇ ਸਧਨਾ ਕਸਾਈ ਕਹਿੰਦਾ ਵੀ اج ਤੇਰੀ ਬਲੀ ਨਹੀਂ ਦਿਆਂਗਾ ਮੈਂ। ਤੇ ਕਿਉਂਕਿ ਯਾਰ ਵੀ ਜਿਹੜਾ ਸਧਨਾ ਕਸਾਈ ਸੀਗਾ ਵੀ ਉਹਦੀ جیہڑی رب نال ਲੀਹ ਬੜੀ ودھیا ਜੁੜੀ ਸੀ، ਭਗਤੀ ਕਰਦਾ ਹੁੰਦਾ ਸੀਗਾ ਬੰਦਾ। تے ਇਸ ਕਰਕੇ فیر اوہ جیہڑا گاہک بیٹھا سیگا دکان تے، ਮੀਟ لین آیا سی نا، تے اوہنوں فیر خالی نہیں موڑدا۔ اس ਕਰਕੇ فیر اوہ آپدے جیہڑے پٹ دا ماس نا وی اوہی وڈھ کے اوہنوں دے دیندا۔ وی اینی کو سٹوری مینوں پتا وی اوہ جیہڑا گاہک اوہ ਮੀਟ لے کے جاندا اے تے بعد وچ اوہنے اوہنوں بنایا، کھادا، اینا تاں پتا نہیں گا۔ تے پر سٹوری بہت ودھیا یار، وی جیہڑا سدھنا ਕਸਾਈ سی نا، وی اک بھگتی والا ਬੰਦਾ سیگا تے رب نال جڑیا ہویا سیگا۔ تے اس ਕਰਕੇ فیر اوہدی یاد دے وچ ایہہ جیہڑی تسیں اج ਮਸਜਿਦ ویکھدے پئے جے نا، وی ہن تسیں دیکھو ویران ہوئی پئی اے، تے اوس زمانے دے وچ وی ہو سکدا ایہہ ਮਸਜਿਦ آباد وی ہوئی ہووے۔ تے باقی تسیں اپر گھما دے کیمرہ مین صاحب۔ بہت ودھیا یار۔ وی یار دیکھو وی اک چیز میں تہانوں ہور دساں وی جے آپاں ایویں دے ٹورسٹ پلیس تے گھمن جاندے آں یا ایداں کوئی ویکھن جاندے، وی اصل وچ اوس جگہ دا جے اتہاس آپاں نوں پتا ہووے، فیر ای ودھیا لگدا وی گھمنا۔ کیونکہ پہلاں سانوں نہیں سی پتا وی ایداں ای۔ ہن پنڈ والیاں توں اسیں پچھیا تے فیر سانوں پتا لگیا وی ٹھیک اے، ایہہ وی دنیا تے بندہ پاکستان دے وچ ہیگا سیگا تے جیہڑا اس جگہ تے اوہدی ਮਸਜਿਦ بنی، ہے نا۔ ایہہ وی بندے یار بڑے بڑے وڈے دنیا تے، سچی یار بڑے بڑے وڈے، بڑی دنیا پئی یار، بڑیاں سٹوریاں پئیاں۔ جیویں ملاح ہو گیا، چھلا مڑ کے نہیں آیا، اوویں ای ایہدی سٹوری۔ سروور وی بنایا گیا۔ آہ تسیں دیکھو وی اوس زمانے دے وچ پرانا ای اے یار، پرانی اٹ دا بنیا اے، دکھدا پیا مینوں، تے رینوویٹ ایہنوں کیتا وا۔ تے یار جیویں اشنان کردے وی اپنے دھرماں دے وچ، مطلب وکھ وکھ دھرماں دے وکھ وکھ رول وی اوس حساب تے وی اس جگہ تے، اس مسجد دے، آہ تے جیہڑی تسیں مسجد ویکھدے پئے، ایہدے سامنے سروور بنایا گیا۔ تے بعد وچ آہ جیہڑے کھوہ وی بنائے گئے وی ایتھے دو۔ آہ تاں بعد وچ بنایا گیا تے آہ اوس ٹائم تے ای بنایا گیا وی جدوں ایہہ مسجد تیار کیتی سیگی۔ آہ تسیں دیکھو، ایہہ خیر ہن تاں سکے پئے، پانی the level ای بڑا ڈاؤن ہویا پیا تے ایہنوں وی رینوویٹ کیتا وا۔ تے باقی آہ تسیں مسجد دیکھ لو وی ایویں دی کچھ دکھدی جے۔ تے ایہہ مسجد اے سپیشلی، آہ جیہڑا تسیں آلا ویکھدے پئے جے نا، ایہنوں پینٹنگ ہوئی ہونی سیگی ہتھ نال، کیونکہ اوس زمانے دے وچ زیادیاں مشیناں نہیں سی ہوندیاں، زیادیاں کی ہوندیاں ای نہیں سیگیاں۔
ਤੇ ਇਸ ਕਰਕੇ ਜੋ ਵੀ ਕਮ ਕੀਤਾ ਜਾਂਦਾ ਜ਼ਿਆਦਾਤਰ ਤਾਂ ਜਾਂ ਜਾਨਵਰਾਂ ਦੇ ਸਹਿਯੋਗ ਨਾਲ ਤੇ ਜਾਂ ਬੰਦੇ ਹੀ ਕਰਦੇ ਹੁੰਦੇ ਸੀਗੇ। ਤੇ ਉਹ ਇੱਥੇ ਹੱਥ ਦੇ ਨਾਲ ਪੇਂਟਿੰਗ ਕੀਤੀ ਹੋਣੀ ਉਹਨਾਂ ਨੇ ਤੇ ਇਹਦੇ ਤੇ ਕੁਰਾਨ ਸ਼ਰੀਫ ਦੀਆਂ ਆਇਤਾਂ ਲਿਖੀਆਂ ਹੋਣੀਆਂ, ਹੋਰ ਵੀ ਅਲੱਗ ਤਰ੍ਹਾਂ ਦੀ ਮੀਨਾਕਾਰੀ ਕੀਤੀ ਹੋਣੀ ਇਸ ਮਸਜਿਦ ਉੱਤੇ। ਤੇ ਆਹ ਤੁਸੀਂ ਦੇਖੋ ਵੀ ਇੱਧਰ ਨੂੰ ਤੇ ਇੱਧਰ ਵੀ ਐਵੇਂ ਹੀ ਏ। ਆਹ ਜਿਹੜੇ ਆਲੇ ਸਪੈਸ਼ਲੀ ਇਹਨਾਂ ਤੇ ਹੀ ਮੀਨਾਕਾਰੀ ਹੁੰਦੀ ਆ। ਆਹ ਤੁਸੀਂ ਦੇਖੋ ਵੀ ਯਾਰ, ਤੁਸੀਂ ਇੱਕ ਗੱਲ ਸੋਚੋ ਵੀ ਉਸ ਜ਼ਮਾਨੇ ਦੇ ਵਿੱਚ ਆਹ ਤੁਸੀਂ ਜਿਹੜੀ ਹੁਣ ਨਾਨਕਸ਼ਾਹੀ ਇੱਟ ਵੇਖਦੇ ਪਏ ਜੇ ਨਾ, ਵੀ ਇਹਨੂੰ ਵੇਖੋ ਗੋਲਾਈ ਦੇ ਵਿੱਚ ਕਿਵੇਂ ਕੀਤਾ ਹੋਣਾ, ਵੀ ਪੱਥਰ ਨੂੰ ਪੱਥਰ ਨਾਲ ਰਗੜ ਕੇ ਤੇ ਫੇਰ ਹੀ ਇਹ ਗੋਲਾਈ ਦੇ ਵਿੱਚ ਹੋਈ ਹੋਣੀ, ਕਿਉਂਕਿ ਉਦੋਂ।
ਤੇ ਬਸ ਫਿਰ ਆਪਣਾ ਵਲੌਗ ਇੱਥੇ ਹੀ ਐਂਡ ਹੁੰਦਾ ਜੇ ਸੋਹਣਿਓ। ਤੇ ਜੇ ਤੁਹਾਨੂੰ ਇਹ ਸਟੋਰੀ, ਆਪਣਾ ਵਲੌਗ ਵਧੀਆ ਲੱਗਾ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮਿਲਾਂਗੇ ਮੈਂ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਨਾਲ। Okay, bye.